ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੋਗ 'ਚ। ਤੇ ਬੱਚੇ ਜਾ ਰਹੇ ਨੇ ਸਕੂਲ, ਬੱਚਿਆਂ ਦੀ ਵੈਨ ਆ ਗਈ, ਬੱਚੇ ਹੁਣ ਸਕੂਲ ਜਾਣ ਵਾਸਤੇ ਚੜਨਗੇ। ਲੈ ਬੇਟਾ ਬੋਲੋ, ਬਾਏ ਕਰ ਦੋ, ਬਾਏ ਕਰ ਦੋ, ਚੱਕੋ ਚੱਕੋ ਬੈਗ ਚੱਕੋ, ਬੈਗ ਚੱਕੋ, ਬੈਗ ਚੱਕੋ, ਬੈਗ ਚੱਕੋ ਤੇ ਜਾਓ।
ਬਾਏ।
ਲਓ ਬੇਟਾ, ਚਲੋ ਬੇਟਾ, ਚਲੋ ਚਲੋ, ਵੈਨ ਆ ਗਈ ਹੈ ਬੱਚਿਆਂ ਦੀ, ਬੱਚੇ ਜਾ ਰਹੇ ਹੁਣ। ਹਾਂਜੀ, ਇੱਥੇ ਚੱਲ ਰਿਹਾ ਮੁਆਇਨਾ ਵੀ ਢੂਲਾ ਲੈਂਟਰ ਕਦੋਂ ਖੁੱਲੂਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਹਾਂ ਚਲੋ,
ਸੋਚ ਤਾਂ ਹੁੰਦੀ ਹੈ ਫਿਰ ਵੀ ਹੁਣ ਲਪਾਈ ਲਪੂਈ ਹੋਣੀ ਹੈ ਹਨਾ, ਤੇ ਸੋਚ ਤਾਂ ਹੁੰਦੀ ਹੈਗੀ ਹੈ।
ਹਾਂ ਇੱਥੇ ਸਾਰੀ ਲਪਾਈ ਹੋਵੇਗੀ, ਖਰਚਾ ਤਾਂ ਫਿਰ ਹੋਊਗਾ ਹੀ, ਖਰਚੇ ਬਗੈਰ ਕੋਈ ਕੰਮ ਹੁੰਦੇ ਹੁੰਦੇ ਨੇ?
ਖਰਚਾ ਪੈਸੇ ਨਹੀਂ ਹੈਗੇ, ਮਨੀ।
ਪੈਸੇ ਨਾਲ ਨਹੀਂ ਕੰਮ ਚੱਲਦਾ ਬੀਬਾ, ਰੁਪਈਏ ਚਾਹੀਦੇ ਨੇ, ਪੈਸੇ ਨਹੀਂ ਹੈਗੇ ਹੈਗੇ ਪੈਸੇ ਕੋਈ ਨਹੀਂ ਪੁੱਛਦਾ, ਅੱਜ ਕੱਲ੍ਹ ਰੁਪਈਏ ਚੱਲਦੇ ਨੇ। ਠੀਕ ਹੈ,
ਚੱਲ ਰੁਪਈਏ ਸਹੀ, ਕੋਈ ਆਵਣ ਤਾਂ ਸਹੀ, ਕੋਈ ਨਹੀਂ ਆਉਂਦਾ ਹੈਗਾ।
ਚੱਲ ਆਵਣਗੇ ਆਵਣਗੇ, ਸਾਰੇ ਪਾਸੇ ਆਉਣਗੇ। ਆ ਸਾਡਾ ਲੱਗਿਆ ਹੋਇਆ ਢੂਲਾ, ਉੱਪਰ ਲੈਂਟਰ ਪਿਆ ਸੀ, ਢੂਲਾ ਖੁੱਲੇਗਾ ਜੇ ਕਮ ਸੇ ਕਮ ਚਾਰ ਦਿਨ ਹੋ ਗਏ, ਹਫਤਾ ਹੋਰ ਨਹੀਂ ਖੁੱਲਦਾ ਜੇ। ਕੀ ਖਾ ਰਿਹਾ ਪੁੱਤੀ?
ਲੋ।
ਉਰਾ ਵਿਖਾਵੀਂ, ਉਰਾ ਵਿਖਾ, ਉਰਾ ਲਿਆ, ਇੱਧਰ ਲਿਆ, ਇੱਧਰ ਆ, ਇੱਧਰ ਆ।
ਹਾਂ, ਪੀਣਾ ਲੱਸੀ ਹੈਗੀ ਹੈ।
ਓ ਏ ਓਏ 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 ਓਏ, ਇਹ ਕੀ ਹੋ ਗਿਆ, ਇਹ ਕੀ ਹੋ ਗਿਆ? ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ।
ਹਾਂ,
ਸਵੀ, ਆ ਕੀ ਹੈ, ਆ ਕੀ ਖਾਈ ਜਾਣਾ? ਉਹ ਤੇਰੀ ਸਬਜ਼ੀ ਖਾ ਰਿਹਾ ਕੱਲੀ, ਕੱਲੀ ਸਬਜ਼ੀ। ਇਹ ਕੀ ਹੋ ਗਿਆ,
ਇਹ ਕੀ ਹੋਇਆ?
ਕੀ ਹੋ ਰਿਹਾ ਇਹ?
ਚਮਚਾ ਵੇਖ ਖੜਾ ਹੈ।
ਓਏ। ਹਾਂਜੀ, ਸਾਡਾ ਹੋ ਗਿਆ ਰੋਟੀ ਦਾ ਟਾਈਮ ਜੀ, ਦੁਪਹਿਰ ਦੀ ਰੋਟੀ। ਇਹਦੇ ਥੱਲੇ ਬਹਿ ਕੇ ਛਕਣ ਲੱਗੀ ਹੋਈ ਹੈ। ਸਵੀ, ਰੋਟੀ ਖਾਣੀ ਹੈ? ਰੋਟੀ ਖਾਣੀ ਹੈ? ਹੈਂ, ਖਾਵੇਗਾ? ਆ ਜਾਓ, ਚਲੋ ਆਜੀ ਛਕੀਏ ਜੀ। ਤੇ ਸਵੀ ਵੇਖਦਾ ਪਿਆ ਆਪਦੇ ਕਾਰਟੂਨ। ਠੀਕ ਹੈ ਜੀ। ਲਓ ਜੀ, ਨਵਦੀਪ ਆ ਗਈ ਤੇ ਉਹਦੀ ਮੰਮੀ ਆ ਗਈ। ਤੇ ਨਵਦੀਪ ਫਿਰ ਬਿਮਾਰ ਹੋ ਗਈ ਦੁਬਾਰਾ, ਹੁਣ ਫਿਰ ਦਵਾਈ ਲੈਣ ਜਾਂਦੇ ਆ।
ਕੀ ਸ਼ਕਲ ਦਿਖਾਵਾਂ?
ਪਤਾ ਨਹੀਂ ਕੀ ਸਿਸਟਮ ਹੈ, ਸਮਝ ਹੀ ਨਹੀਂ ਆਉਂਦਾ ਪਿਆ ਦਾ ਤਾਂ ਕੀ ਹੋ ਗਿਆ ਕੀ ਨਹੀਂ। ਹੁਣ ਇਹ ਕਹਿੰਦੇ ਮੈਂ ਤਾਂ ਵਲੋਗ 'ਚ ਵੀ ਨਹੀਂ ਆਉਂਦੀ, ਕਹਿੰਦੇ ਜਦੋਂ ਕਦੋਂ ਆਉਂਦਾ ਉਦੋਂ ਮੈਂ ਹੀ ਕਹਿੰਦੀ ਮੈਂ ਬਿਮਾਰ ਆ। ਅੱਜ ਦੋ ਢਾਈ ਮਹੀਨੇ ਹੋ ਗਏ, ਬਹੁਤ ਔਖਾ ਹੋ ਗਿਆ ਸਿਸਟਮ। ਨੱਬੇ ਬੋਲ ਕੁਛ
ਕੀ ਬੋਲਾਂ, ਕੁਝ ਬੋਲਣ ਜੋਗਾ ਹੀ ਨਹੀਂ।
ਨਾ ਮੇਰੀ ਧੀ, ਠੀਕ ਹੋ ਜਾਏਗੀ, ਛੇਤੀ ਠੀਕ ਹੋ ਜਾਏਗੀ। ਨਾ ਇਹ ਨਹੀਂ ਕਰਿਆ ਕਰਦੇ ਜਵਾਕੜੀ, ਕਹਿੰਦੀ ਮੈਂ ਬੋਲਣ ਜੋਗਾ ਹੀ ਨਹੀਂ ਕੁਛ। ਨਾ ਚਲੋ ਵਾਹਿਗੁਰੂ ਮਿਹਰ ਕਰੇਗਾ। ਚਲ ਦਵਾਈ ਲੈ ਕੇ ਆਨੇ ਜੀ ਜਾ ਕੇ ਫਿਰ। ਤੂੰ ਕਿੱਧਰ ਚੱਲੀ? ਅੱਛਾ, ਆ ਜਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਅੱਜ ਨਵਦੀਪ ਦੀ ਦਵਾਈ ਲੈਣ ਚਲੇ ਗਏ ਸੀ। ਉੱਥੇ ਨਵਦੀਪ ਨੂੰ ਫਿਰ ਬੋਤਲਾਂ ਲੱਗੀਆਂ ਤੇ ਉੱਥੋਂ ਆਏ, ਥੋੜਾ ਲੇਟ ਆਏ ਸੀ। ਉਸ ਤੋਂ ਬਾਅਦ ਹੁਣ ਨਵਦੀਪ ਹੋਰੇ, ਮਨਪ੍ਰੀਤ ਹੋਰੇ ਸੌਂ ਗਏ ਨੇ ਤੇ ਹੁਣ ਸਵੇਰੇ ਫਿਰ ਬੁਲਾਇਆ ਡਾਕਟਰ ਨੇ, ਸਵੇਰੇ ਫਿਰ ਬੋਤਲਾਂ ਲੱਗਣੀਆਂ ਨੇ। ਤੇ ਅੱਜ ਵਲੋਗ ਥੋੜਾ ਘੱਟ ਹੀ ਬਣਿਆ, ਇੰਨਾ ਜ਼ਿਆਦਾ ਨਹੀਂ ਬਣਿਆ। ਤੇ ਜਿਹੜਾ ਵੀ ਬਣਿਆ ਦੇਖਿਓ ਤੁਸੀਂ, ਪਸੰਦ ਕਰਿਓ ਜੀ ਤੇ ਸਪੋਰਟ ਕਰੋ ਜਿੰਨੀ ਹੋ ਸਕੇ ਜੀ। ਮਿਲਦੇ ਜੀ ਕੱਲ੍ਹ ਦੇ ਵਲੋਗ 'ਚ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ, ਖੁਸ਼ ਰਹੋ ਜੀ। ਬਾਏ।